ਥੱਲਿਓਂ ਛੱਲੀ ਨਿਕਲਦੀ ਆ। ਆ ਜਿਹੜੇ ਬਾਲ ਆ ਨਾ, ਇਹ ਉਦਾਂ ਨਹੀਂ ਕੁਝ ਵੀ, ਇੱਕ ਬਾਲ ਇੱਕ ਦਾਣਾ ਆ, ਇੱਕ ਬਾਲ ਜਿਹੜਾ ਇਹਦੇ ਤੇ ਪਰਾਗਣ ਆਉਣਾ, ਇਹਦੇ ਤੇ ਡਿੱਗਣਾ ਆ ਤੇ ਦਾਣਾ।
ਸਾਡੇ ਕੋਲੇ ਤਿੰਨ ਬੰਦੇ ਨੇ ਜੀ।
ਉੱਪਰੋਂ ਕੀ ਆ, ਪਰਾਗਣ ਹਰਾ ਡਿੱਗਣਾ ਚਾਹੀਦਾ। ਜੇ ਪਰਾਗਣ ਸੁੱਕਾ ਡਿੱਗਿਆ ਨਾ, ਫੋਕਾ ਫੈਰ ਆ। ਪੰਜਾਬੀ ਚ ਕਮਾ
ਖੜ ਗਿਆ ਓਏ।
ਪਿੱਛੋਂ ਹੋ ਜਾ, ਪਿੱਛੋਂ।
ਸਹੀ ਗੱਲ ਹੈ, ਪੇਜ ਵਾਲੇ ਮਹਾ ਤੰਗ ਕਰ ਦਿੰਦਾ ਹੀ, ਆਪਾਂ ਸਾਰੀ ਵੀਡੀਓ ਬਣਾਈ ਨਹੀਂ ਤੁਹਾਡੀ, ਹਨਾ ਬਾਬੂ?
ਹਾਂਜੀ।
ਬਾਈ ਕਹਿੰਦਾ ਪੇਜ ਵਾਲੇ ਤੰਗ ਕਰਦੇ ਨੇ। ਮੇਲਾ ਲੱਗਿਆ ਹੋਇਆ। ਪੂਰੀ ਸੇਵਾ ਕਰਦੇ ਨੇ ਬੈਨਰ ਵਾਲੇ ਵੀ, ਹਨਾ ਬਾਬੂ?
ਆ ਪੂਰੀ ਜੀ ਚੱਕ ਲਿਓ ਬਈ ਇਹਦੇ ਚ।
ਲੈ।
ਨਹੀਂ ਬਾਈ, ਇੱਕ ਇਹਦਾ ਹੋਰ ਦੇ ਕੇ ਯਾਰ।
ਵਿੱਚ ਕੱਢ ਦਿਆਂਗੇ ਆਪਾਂ।
ਕਾਲੇ ਦਈ।
ਪੂਰੀ ਸੇਵਾ ਕਰਦੇ ਨੇ ਬੰਦੇ ਬਾਈ ਬੈਨਰ ਵਾਲੇ।
ਅਜੀਬ ਜੀ ਕਰਨਾ ਓਏ।
ਹਾਂ, ਘਰੇ ਨਹੀਂ ਲੱਗੇ ਨਾ ਆਪਣੇ ਜੇਬਾਂ 'ਚ।
ਜੇਬ ਚ ਪਾ ਦੋ ਉਹਦੀ।
ਸਾਧੂ ਨੂੰ ਸਮੋਸੇ ਚੱਕ ਤੇ ਨਿਰਨੇ ਕਾਲਜ ਤੜਕੇ ਉਹ ਪੰਜ ਚੋਰੀ ਦਿੰਦੇ ਨੇ ਅੱਧਾ ਹੈ। ਬੱਗੂ, ਤੈਨੂੰ ਮਿਲੀ ਨਹੀਂ ਸਮੋਸਾ ਓਏ?
ਖਾਲੀ ਆ ਇਹ ਤਾਂ।
ਓਹੋ, ਚੱਲ ਕੋਈ ਨਹੀਂ।
ਮਿਲ ਜੂਗਾ ਸਬਰ ਰੱਖ।
ਜੇਬ 'ਚ ਤਾਂ ਨਹੀਂ ਪਾਈ ਜਾਂਦਾ ਕਿਤੇ?
ਨਾ ਨਾ।
ਓਏ ਆ ਜੇਬ 'ਚ ਪਾਈ ਜਾਂਦਾ ਯਾਰ ਸਮੋਸੇ।
ਸਾਰੇ ਪਾਲੇ ਯਾਰ।
ਹੋਰ ਨਾ ਬੈਨਰ ਚੁਤਾਲੀ ਦਾ ਵੀ ਯਾਰ ਮੇਲਾ ਲਾਇਆ ਬਾਈਆਂ ਨੇ। ਕਿਉਂ ਲਾਡੀ, ਕੋ ਸਿੱਖਿਆ ਸਿੱਖਿਆ ਬਈ ਕੋਈ ਕਾਲੀ ਕਰੀ ਜਾਂਦਾ ਮਸ਼ੀਨ ਪਾਲੀ ਨਾ ਇਹ ਖੜ ਜਾ ਹਫਤਾ ਹਫਤਾ ਖੜ ਜਾ।
ਮੱਕੀ ਤਿਆਰ ਆ ਆਪਣੀ।
ਹੈ ਇਹਦਾ ਪਾਲੀ ਜਾਂਦਾ ਮਸ਼ੀਨ।
ਨਾ, ਮੱਕੀ ਤਿਆਰ ਆਪਣੀ।
ਤਿਆਰ ਦਾ ਕਿੱਥੇ ਆ? ਨਿਕਲਦਾ ਐ ਜਿਵੇਂ ਬਾਈ ਨੇ ਨੌ ਜਾਂ ਦੱਬ ਕੇ ਦਿਖਾਈ ਸੀ ਹੈ।
ਹਾਂ, ਨਿਕਲ ਤਿਆਰ ਆ।
ਦੁੱਧ ਨਿਕਲਦਾ?
ਚੈੱਕ ਕਰਾਂ।
ਦੁੱਧ ਨਿਕਲਦਾ?
ਨਾ, ਦੁੱਧ ਨਹੀਂ ਨਿਕਲਦਾ ਯਾਰ।
ਨਿਕਲਦਾ ਹੋਊਗਾ।
ਇੱਥੇ ਚੱਲੂ ਸ਼ਾਮ ਤੱਕ, ਸ਼ਾਮ ਤੱਕ ਚੱਲੂਗੀ ਉਰੀ।
ਤੁਸੀਂ ਦੱਸੋ, ਤੁਹਾਡੇ ਵਾਲੀ ਮੱਕੀ ਤਿਆਰ ਹੈ?
ਉਧਰ ਨਿਕਲ ਵੜ ਜੂਗਾ।
ਤਿਆਰ ਹੈ ਤੁਹਾਡੀ ਮੱਕੀ? ਤਾਂ ਬੀਜੀ ਨਹੀਂ?
ਬੀਜੀ ਆ ਅਜੇ, ਤਿਆਰ ਨਹੀਂ ਗਈ।
ਤਿਆਰ ਨਹੀਂ ਹੈਗੀ? ਆ ਬਾਈ ਦੇ ਹਿਸਾਬ ਨਾਲ ਤੇਰੀ ਤਿਆਰ ਨਹੀਂ ਹੈਗੀ ਮੱਕੀ। ਠੀਕ ਹੈ, ਪਹਿਲਾਂ ਤੇਰਾ ਇਰਾਦਾ ਹੈਗਾ ਸੀ ਪਾਉਣ ਦਾ ਮਤਲਬ, ਹੁਣ ਇਰਾਦਾ ਕੈਂਸਲ ਕਰਤਾ ਤਾ ਨਾ ਬੱਗੂ?
ਕੀ?
ਆ ਬਾਈ ਨੇ ਸਿੱਖਿਆ ਲੈਤੀ ਹੈਗੀ, ਇਹਨੇ ਕੈਂਸਲ ਕਰਤਾ। ਪਹਿਲਾਂ ਇਹਦਾ ਇਰਾਦਾ ਦੀ ਮੀਂਹ ਨੂੰ ਦੇਖ ਕੇ ਹੀ ਪਾਈਏ।
ਨਾ ਨਾ, ਦਸ ਦਿਨ ਤਾਂ ਊਂ ਲੇਟ ਬੀਜੀ ਆ ਦੂਜੇ ਸਾਰਿਆਂ ਨਾਲੋਂ।
ਤਾਂ ਸਿੱਖਿਆ ਮਿਲੀ ਫਿਰ ਆਏ ਤੋਂ। ਇੰਨਾ ਲੇਟ ਕਰਤੀ ਸੀ।
ਬਾ ਫਿਰ ਤਾਂ ਤੇਰੀ ਮਹੀਨੇ ਦੇ ਬਾਕੀ ਗੱਲ।
ਬੀਜ ਉਦੋਂ ਪਹਿਲਾਂ ਸਲਾਹ ਨਹੀਂ ਸੀ, ਫਿਰ ਦਸ ਦਿਨ ਲੇਟ ਹੈ।
ਕਿਹੜਾ ਵੀ ਹੈ? ਕਿਹੜਾ ਵੀ ਹੈ?
ਉਹ ਅਗਰ ਰਾਸ਼ੀ ਦਾ ਜਿਹਦੇ ਦੋ ਕਿੱਲੇ।
ਮੀਂਹ ਨਹੀਂ ਹੈਗਾ ਆਪਣਾ, ਹੈ ਨਹੀਂ ਪਹਿਲਾਂ।
ਉਹ ਵੀ ਮਿੱਤਰੋ ਹਰਾ ਵੱਢਣ ਆ ਗਏ ਹੁਣ, ਬਸ ਦੋ ਦਿਨਾਂ ਦਾ ਰਹਿ ਗਿਆ ਆਪਣਾ ਲਵੇ। ਇਹਦੇ ਵਿੱਚ ਚਾਰ ਪਾ ਦਾਂਗੇ ਕੱਲ ਨੂੰ, ਫਿਰ ਦੇਖਦੇ ਹਾਂ ਵੜਦੀ ਹੈ ਕਿੱਧਰੋਂ। ਦਿਖਾਉਣਾ ਤੁਹਾਨੂੰ ਵੀ ਧਰਦੀ ਹੈ ਕਿਤੇ।
ਨਿਬੜ ਗਿਆ ਕੰਮ ਇੱਥੋਂ, ਹਰੇ ਦਾ ਕੰਮ ਨਿਬੜ ਗਿਆ।
ਆ ਰਹਿ ਗਏ ਜਿਹੜੇ ਕੱਲ ਨੂੰ ਵੱਢ ਲਾਂਗੇ, ਹੁਣ ਸਾਰੇ ਕੱਲ੍ਹ ਨੂੰ ਵੱਢਣਾ। ਚੱਲਦੇ ਆ ਫਿਰ।
ਹਾਂਜੀ, ਪਹੁੰਚ ਗਏ ਹੁਣ ਆਪਾਂ ਭਿੱਖੀ। ਦਵਾਈ ਜੀ ਲੈ ਕੇ ਆਏ ਸੀ, ਦੇਖ ਹੁਣ ਦੁਕਾਨ ਤੇ ਮਿਲਦੇ ਆ ਜਾ ਕੇ ਤੁਹਾਨੂੰ, ਨਾਲੇ ਸ਼ਹਿਰ ਦਿਖਾਉਣੇ ਆਗੇ ਭਿੱਖੀ। ਮੈਂ ਕਾਲਜ ਜਾ ਰਿਹਾ ਹੈਗਾ। ਲੈ ਇੱਧਰ ਪਾਣੀ, ਮੀਂਹ ਆ ਚੱਲੀ ਜਾਂਦਾ ਮਿੱਤਰੋ। ਦਿਖਾਉਣਾ ਤੁਹਾਨੂੰ ਮੈਂ ਜਾ ਕੇ ਦੁਕਾਨ ਤੇ। ਦਵਾਈ ਜੀ ਲਈਏ ਥੋੜੀ ਜਿਹੀ, ਬਹੁਤ ਤੇ ਕੰਮ ਹੋ ਜਾਂਦਾ ਕੰਮ।
ਜ਼ੋਰ ਲੱਗਿਆ ਪਿਆ ਵੀ ਮੁੰਡਿਆਂ ਦਾ। ਦੇਖੋ, ਡਰਾਈਵਰ ਬਾਹਰੋਂ ਬੁਲਾਇਆ ਸੀਗਾ ਗੜੋਲ ਦਾ ਉਹਨੇ। ਟਰਾਲੀ ਵੀ ਕੱਢਤੀ। ਪਤਾ ਨਹੀਂ ਆਹ ਟਰੈਕਟਰ 'ਚ ਤੰਤ ਨਹੀਂ ਹੈਗਾ, ਪਤਾ ਨਹੀਂ ਇਹ 'ਚ ਨਹੀਂ ਹੈਗਾ ਤੰਤ, ਪਤਾ ਲੱਗ ਜੂ, ਦੇਖਦੇ ਆ। ਓ ਚੱਲ ਬਹਿ ਜਾ ਹੁਣ ਤੇ। ਖਾਈਆਂ ਪੱਟਦੀਆਂ ਭੈਣ ਦੀ ਮੇਰਾ ਗਿਆ, ਜ਼ੋਰ ਹੀ ਨਹੀਂ ਹੈਗਾ ਟਰੈਕਟਰਾਂ 'ਚ। ਮੇਰੇ ਵਾਲਾ ਤਾਂ ਫਿਰ ਕੱਲੀ ਰਹਿ ਜੂ ਕੱਢ ਕੇ।
ਲੈਫਟ ਲਾ ਆ ਲਾ ਓਏ ਬੋਰੀਆਂ।
ਉਹ ਸੋਡਾ ਭਲਾ ਹੋ ਜੇ, ਮੈਂ ਪੁੱਛ ਕੇ ਉਹਨਾਂ ਨਾਲ ਖੜ ਜਾ। ਤਾਇਆ ਤਾਇਆ ਰਹਿ ਦੇ, ਕੀ ਕਰ ਬਣਨਾ ਚਾਹੀਦਾ ਉਰੇ ਦੱਸ।
ਟਰਾਲੀ ਕੱਢ ਦੇ।
ਟਰਾਲੀ ਤੇ ਕੱਢਤੀ, ਅੱਗੇ ਦੀ ਤੂੰ ਅ- ਅੱਗੇ ਦੀ ਡਿਟੇਲ ਦੇ ਹੁਣ। ਖੜ ਜਾ, ਖੜ ਜਾ, ਖੜ ਜਾ, ਰਾਇ ਤਾਂ ਲੈ ਲਈਏ ਦੀ। ਕੀ ਕਹਿੰਦਾ ਹੈਗਾ? ਡਿਟੇਲ ਲੈ ਲਈਏ, ਖੜ ਜਾ ਉਹਦੀ। ਹਾਂ,
ਆ ਆ ਆ ਕਰ ਕਰ ਦੋਗਾ ਹੋਰ।
ਆ ਮੂਰੋ ਕੱਢ, ਮੂਰੋ ਆ ਮੂਰੋ ਪੱਟ ਦੋ।
ਚਾਰ ਹੋਰ ਕੱਢੋਗਾ ਮਰੇ ਆ ਨਾਲੇ ਨਾਲੇ ਇਹਦਾ
ਨਿਕਲੇ ਹੁਆ ਹੀ।
ਆਏ ਰੱਖਾਂਗੇ, ਉਹ ਲੱਕੜਾਂ ਜਿਹੀਆਂ ਬਰਾ ਕਰਦੇ।
ਮਿੱਤਰੋ, ਆਪਣੇ ਲਈ ਝੋਟੇ ਨੂੰ ਸੱਦਿਆ ਹੁਣ, ਇਹ ਬੰਨੂ ਰੰਗ ਜਾ ਕੇ ਮੈਨੂੰ ਲੱਗਦਾ। ਉਹਨਾਂ ਨੇ ਤਾਂ ਪਾਇਆ ਨਹੀਂ ਹੈਗਾ ਫੋ। ਆ ਓਏ ਟੋਜਣਾ ਆਇਆ ਓਏ, ਖਿੱਚੂਗਾ।
ਓ ਤੇਰੀ ਭੈਣ ਨੂੰ ਓਏ, ਓ ਤੇਰੀ।
ਭਲਾ ਗਣੇ ਬਾਈ।
ਕੀ ਹਿਸਾਬ ਹੋ ਗਿਆ ਬਈ ਹੁਣ ਇੱਥੋਂ ਹੈ?
ਇਹ ਮੈਂ ਦਵਾ ਕੇ ਲਿਆ ਸੀਗਾ ਚਾਰ ਸਾਲ ਪਹਿਲਾਂ।
ਤੇਰੇ ਵਾਲੇ ਦੇ ਉੱਤੇ ਦੀ ਝੰਡੀ ਆ ਪਿਸਟਲ।
ਕੀ ਹਿਸਾਬ ਹੋ ਗਿਆ ਬਈ? ਕਿਉਂ ਵਿਸਲਾ,
ਤੂੰ ਆ ਕੇ ਪੱਕਾ ਲਿਆ ਤਾਂ ਤਗੜਾ ਬਾਈ।
ਕੀ ਹਿਸਾਬ ਹੋ ਗਿਆ ਬਈ ਹੁਣ ਇੱਥੋਂ?
ਬਾਈ ਉਹ ਟਰੈਕਟਰ ਤਗੜਾ, ਆਪਣੇ ਮਾੜੇ ਟਰੈਕਟਰ
ਲੈ ਬਈ।
ਬਾਈ। ਸੋੜਾ ਟਰੈਕਟਰ ਬਹੁਤ ਤਗੜਾ ਵੀ, ਰੇਸ ਸਾਰੀ ਖੋਲੀ ਹੈ, ਮੈਨੂੰ ਪਤਾ ਹੈ।
ਆਵੇ ਕਾਲੇ, ਮੰਨ ਗਿਆ ਬੰਦਾ ਓਏ।
ਨਾ ਨਾ ਓਏ ਬਾਈ ਮੇਰੀ ਗੱਲ ਸੁਣ ਓਏ।
ਓਏ ਉਧਰੋਂ ਗੁੱਲਾ ਕੱਢ ਦਿੰਦਾ ਨਾ, ਦੁਬਾਰੇ ਫੇਰ ਪਾਉਣਾ ਪਊ।
ਓਏ ਉਹ ਕਾਲੂ ਓਏ
ਓਏ ਬਾਈਕ ਟਰਾਲੀ ਵਾਲਾ ਹੁਣ ਸਾਫ਼ ਕਰਕੇ ਹੈ। ਐ ਟਰਾਲੀ ਕਿਵੇਂ ਆਊਗੀ? ਘੜੀਸੀ ਹੋਈ ਯਾਰ ਨਹੀਂ ਜਾਣੀ। ਓਏ ਟਰੈਕਟਰ ਉਹ ਨੰਗਾ ਪਛਾੜ ਤੇ ਕਰਕੇ ਹੀ ਮੜਾ ਜਾ। ਚਲੋ ਪਿਸਟਲ ਲੈਂਕਾ ਲਾ ਲਈ, ਫੁੱਲ ਲੈਂਕਾ ਲਾਈ, ਨਾਲੇ ਘੱਟ ਨਾ ਲਾਈ, ਘੱਟ ਨਾ ਲਾਈ ਜਾਂਗਾ, ਫੁੱਲ ਲੈਂਕਾ ਲਾਈ। ਮੜਾ ਗਾਹਾਂ ਕਰ ਲੈਣਾ ਯਾਰ ਪਿਸਟਲ ਥੱਲੇ ਦਾ ਵਜੂ।
ਗਾਹਾਂ ਮਿਸ਼ਨ ਫਤਿਹ ਕਰਤਾ ਮਿੱਤਰੋ, ਕੱਢਤਾ ਝੋਟੇ ਨੇ। ਦਬਦੇ ਹੀ ਨਹੀਂ ਹੈਗਾ ਜੋ ਦਬਣ ਵਾਲਾ ਕੰਮ ਹੈ। ਲੋ ਮਿੱਤਰੋ, ਮੌਸਮ ਮੀਂਹ ਵਾਲਾ ਫੇਰ ਹੋ ਗਿਆ, ਆ ਗਿਆ ਰੱਬ ਚੜ ਕੇ। ਤੰਦਰ ਕਹਿੰਦਾ ਮੋਟਰ ਚਲਾਉਣ ਨਹੀਂ ਦੇਣੀ ਹੈਗੀ। ਜਿੱਦੇ ਪਾਣੀ ਭਰਨੇ ਪਿਆ ਮੋਟਰ ਮੋਟਰ ਚਲਤੀ ਜੀਰੀ ਚ ਮੀਂਹ ਪਾ ਕੇ ਮੀਂਹ ਵਾਲੇ ਵਾਲੀ ਹੋਊਗਾ, ਲੋੜ ਨਹੀਂ ਹੈਗਾ ਨਾ ਥੱਲੋਂ ਪਾਣੀ ਕੱਢਣ ਦੀ ਤਾਂ। ਦੇਖੋ ਇੱਕ ਦੀਆਂ ਨਿਕਲਦੀਆਂ ਹੁਣ ਇਹ ਚੋਂ ਕੁੱਤਿਆਂ ਨੇ ਚੂੜਾ ਕੁੱਟਣ ਵਾਸਤੇ ਆਹ ਕੁਛ ਕਰ ਕੀ ਕਰੀਏ ਹੁਣ ਇਹਦਾ ਹੱਲ ਦੇਖੀਏ। ਜਾ ਦੇਖੋ ਤੁਹਾਨੂੰ ਦਿਖਾਉਣੇ ਆ ਗਾਹਾਂ ਵੀ ਸਾਰੀ ਬੱਟ ਦੀ ਪੱਟੀ ਮਿਸ ਕਰਤੀ ਭੈਣ ਦੇ ਖਸਮ ਨੇ। ਹੁਣ ਇਹ ਟੁੱਟੂਗੀ ਬਈ, ਬੰਦਾ ਕਰੇ ਵੀ ਕੀ ਕਰੇ। ਹੁਣ ਦੇਖ ਲਓ ਸਾਹਮਣੇ ਲੋ ਆ ਗਿਆ ਮੀਂਹ, ਪੂਰੀ ਪਟਾਕੇਦਾਰ ਖੜਕਾ ਕਰਦਾ ਤਾਂ ਰਹਿੰਦਾ। ਦੇਖੋ ਖੜਕਾ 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 ਕਰਦਾ ਪੂਰਾ ਹੋ ਗਿਆ। ਮੋਟਰ ਤਾਂ ਇਹ ਚੱਲੀ ਜਾਣ ਦੇ, ਮੀਂਹ ਦੇਖ ਕੇ ਹੀ ਬੰਦ ਕਰਾਂਗੇ। ਉਹ ਤਾਂ ਖੜਕਾ ਕਰਕੇ ਲੰਘ ਜੇ, ਉਹ ਦੇਖ ਕੇ ਫੇਰ ਹੀ ਕਰਾਂਗੇ। ਉਹ ਦੇਖੋ ਲਾਡੇ ਕਿੰਨੀ ਆਉਂਦਾ ਨਾ ਕੰਡੇ ਕੱਢਦਾ। ਦੇਖੋ ਮੀਂਹ ਫਿਰ ਫੁੱਲ ਉਤਰਿਆ ਜੋਬਰੋਂ।
ਲੈ ਚੱਕ ਉਧਰੋਂ।
ਚੰਗਾ
ਕੱਦ ਕੱਦ ਦੇ ਬਲਾ ਬਲਾ ਬੋੜ
ਇਹਦਾ ਫੋਨ ਦਾ ਫਰਕ, ਇਹਦਾ ਫੋਨ ਦਾ ਫਰਕ ਧਰ ਬਣਾ ਚੱਲਦੇ।
ਕੱਦ ਦੇ ਹਿਸਾਬ ਨਾਲ ਤੁਹਾਨੂੰ ਕਹਿੰਦੇ ਤੋਂ ਕਿਹਾ
ਇਹਨਾਂ ਬਲੌਗ ਬਣਾਉਣ ਦੀ ਹੋ ਜਾਂਦੀ ਹੈ, ਦੇਖੀ ਆ
ਹਾਂ, ਮੈਂ ਕਹਿੰਦੇ ਨਾਲ ਪਰਾ ਕਰਕੇ ਜਾਂਦਾ।
ਉਹ ਬੋਲਣਾ ਬੋਲਣਾ ਤੇ ਬੋਲ ਲੇਗਾ।
ਇਹਨਾਂ ਬਲੌਗ ਬਣਾਉਣ ਦੀ ਹੋ ਜਾਂਦੀ।
ਬਣਾਉਣ ਬੋਲੀ ਜਾਂਦੇ ਹੋਰ ਕੀ ਕਰੀ ਜਾਂਦੇ।
ਤੂੰ ਹੀ ਬੋਲਦੇ ਬਣਾਉਂਦਾ ਰਹਿਣਾ ਬਲੌਗ।
ਮੇਰੇ ਵਾਲਾ ਤਾਂ ਹੜੰਬੇ ਨਾਲ ਪਾਉਣਾ ਪਊ ਯਾਰ, ਮੇਰੇ ਵਾਲਾ ਤਾਂ ਉਹ ਕਸੂਤਾ ਹੈ ਕੰਮ
ਕਰਦਾ ਓਏ
ਅੱਛਾ ਪੱਕੀ ਗੱਲ ਹੈ।
ਹੈ।
ਚੱਕ ਕੇ ਕਰ ਲੈਣਾ ਓਏ, ਉਕੜੀ ਸਗਲਾ ਠੀਕ ਕਰੀ ਜਾਂਦਾ ਜੀ।
ਖੜ ਜਾ, ਹੱਥ ਤੇ ਨੱਟ ਵੀ ਨੇ।
ਮੈਂ ਨਟ ਮੇਰੇ ਹੱਥ ਚ ਹੈਗੇ ਨੇ ਯਾਰ, ਤੂੰ ਕਿਉਂ ਚੱਕੀ ਪਤਾ ਖੜਿਆ
ਇਹ ਇਸ ਵੀਡੀਓ ਤੇ ਹੀ ਇੱਧਰ ਲੈ ਆਊਗਾ ਯਾਰ, ਓਏ ਇੱਧਰ ਨਹੀਂ ਉੱਧਰ ਜਾਊਗਾ।
ਸਾਰਿਆਂ ਨੂੰ ਵੋਟ ਜਾਈਏ ਤੇਰੇ।
ਬੱਗੂ ਇੱਧਰ ਆ ਯਾਰ।
ਹੈ?
ਓਏ ਉਹ ਬੈਕ ਆ ਗਈ,
ਨਹੀਂ ਆਉਂਦਾ
ਆਈ ਆਊ, ਆਈ ਆਊ, ਮੈਂ ਸਿੱਧਾ ਇਹ ਆਹੀ ਸਾਈਡ ਆਊਗਾ ਇਹ।
ਇੱਧਰ। ਜੇ ਨਾ ਆਇਆ
ਚੱਲ ਚੱਲ
ਆਊ ਉਹਦੇ ਬੱਤੀ ਮੂਹਰੇ ਆ ਗਈ ਯਾਰ, ਉਹ ਮੂਹਰਲੀ ਬੱਤੀ
ਕਿਹੜੀ ਬੱਤੀ?
ਇਹ ਸਾਈਡ ਨਹੀਂ ਆਉਂਦਾ, ਹਾਂ ਇਹ ਸਾਈਡ ਨਹੀਂ ਆਉਂਦਾ, ਪਰਲੀ ਸਾਈਡ ਜਾਊ।
ਮਗਰ ਆਊਗੀ ਉਹ।
ਚੱਲ,
ਮੈਂ ਕਹਿੰਦੇ ਵੀ ਮੇਰੇ ਕੋਲ ਅੱਠ ਸਾਲ ਹੋ ਗਏ ਟਰਾਲੀ ਨੂੰ, ਮੈਨੂੰ ਐ ਨਹੀਂ ਪਤਾ ਕਿਹੜੇ ਪਾਸੇ ਆਊ।
ਹਾਂ ਮੈਨੂੰ ਵੀ ਲੱਗ ਗਿਆ ਪਤਾ, ਬੱਤੀ ਪਿੱਛੇ ਹੋ ਜਾਂਦੀ ਆ।
ਤੈਨੂੰ ਤਾਂ ਪਤਾ ਨਹੀਂ ਹੈ ਕੋਈ, ਤੈਨੂੰ ਤਾਂ ਪਤਾ ਨਹੀਂ
ਲੱਗ ਗਿਆ ਪਤਾ, ਲੱਗ ਗਿਆ ਲੱਗ ਗਿਆ।
ਆ ਖੁਸ਼ੀ ਨੂੰ ਤਾਂ ਪਤਾ ਨਹੀਂ, ਇਹਨੇ ਤਾਂ ਆਪਦੇ ਆਪ ਹੀ ਕਰਾ ਲਈ ਹਨਾ।
ਉਹ ਕਾਹਨੂੰ ਪਹਿਲਾਂ ਉਲਝ ਗਏ ਸੀ ਯਾਰ।
ਉਹ ਜਗ੍ਹਾ ਵੇਖੀ
ਲੈ ਜਾਣ ਦੇ।
ਖੜ ਜਾ ਇੱਕ ਮਿੰਟ, ਹੱਥ ਤੇ ਨੱਟਦਾ
ਥੱਲੋਂ ਹੱਥ ਪਾਈ ਨਟ ਤਾਂ ਤੂੰ ਥੱਲੇ ਧਰ ਨਿਕਲਿਆ, ਇਹਦਾ ਉੱਤੇ ਡਿੱਗ ਜੂ ਬੈੱਡ ਦੇ। ਚੱਲ ਜਾਣਾ ਤਾਂ ਮੈਂ ਥੋੜਾ ਨਾ ਮੈਂ ਧਰ ਲੋ ਉੱਤੇ ਡਿੱਗ ਜੂ ਤਾਂ।
ਦੇਖੋ ਮਿੱਤਰੋ ਬਿੱਡ ਲੱਗਦਾ ਹੋਇਆ।
ਧਰ ਲੈ, ਧਰ ਲੈ।
ਕਰ ਲੈ, ਮੈਂ ਤਾਂ ਇਧਰੋਂ ਇੱਧਰ ਧਰਾ ਦੇ।
ਲੈ ਜਾ।
ਪਾ ਨਾ ਓਏ।
ਉਹ ਪਲਾਉ ਫੇਰ ਬਣਾ ਲਿਆ।
ਇੱਥੇ ਇਹਨਾਂ ਦੇ ਬੱਕਰੀ ਬੱਕਰੀ ਹੈਗੀ ਨਾ।
ਚੱਲ ਇੱਕ ਪਾ ਦੇ ਕਿਹੜਾ ਮਰਜ਼ੀ
ਇਧਰ ਆ ਵੀ ਜ਼ੋਰ ਲੱਗਿਆ ਹੋਇਆ ਹੈ।
ਫੜ ਕੇ ਇੱਕ ਨਟ ਪਾ, ਭਿੰਬਰੀ ਲਾ ਦੇ।
ਇਹਨੂੰ ਜ਼ੋਰ ਹੋ ਚੱਲ ਕਰਦੇ ਓਏ, ਇਹ ਜ਼ੋਰ ਲੱਗਣ ਦੀ ਓਏ।
ਪਾ ਨਟ ਬਣਾਈ ਜੱਟ ਦੀ। ਭਿੰਬਰੀ ਵੀ ਨਹੀਂ ਕੱਸ ਕੇ ਐਂ ਕੱਲਾ ਪਾ ਕੇ ਧਰ ਗਿਆ ਵਿਚਾਰਾ।
ਉਹ ਬਸ ਡੇਗਦਾ ਨਹੀਂ ਹੈਗਾ, ਹੁਣ ਨਹੀਂ ਡੇਗਦਾ ਇਹ।
ਤਵਾਰੀ ਕੀ ਹੈ?
ਉਹ ਯਾਰ ਤੈਨੂੰ ਕਹਦਾ ਕਦੇ ਮੰਨ ਲਿਆ ਕਰ, ਇੰਨੀ ਕੁ ਤਾਂ ਮੰਨ ਲਿਆ ਕਰ।
ਉਹ ਤੂੰ ਖੁੱਲਾ ਖਲਾ ਫੜਾ ਨਾ, ਉਹ ਤੂੰ ਦੂਜਾ ਫੜਾਤਾ।
ਇੱਥੇ ਆਈ ਨਹੀਂ ਨਾਟਾ, ਇੱਥੇ ਨਹੀਂ ਓਏ, ਇੱਥੇ ਨਹੀਂ ਉਹ ਟੁੱਟ
ਕਹਿੰਦੇ ਚੰਗਾ ਕੰਮ ਲਾਇਆ ਫੜ ਕੇ ਬਣਾ।
ਪੱਤੀ ਪੱਤੀ ਵੀ ਨਹੀਂ
ਰਿਹਾ ਹੈਗਾ।
ਪੱਤੀ ਨਹੀਂ ਟੁੱਟਦੀ ਇੱਥੇ।
ਗਿਰੇ।
ਇੱਥੇ ਤਾਂ ਇਹਦੇ ਬੰਗਾ ਲਾਵਾਂਗੇ, ਇੱਥੇ ਤਾਂ ਬੰਗਾ ਲਾਵਾਂਗੇ ਤਾਂ ਕਰਕੇ।
ਕੰਮ ਤਾਂ ਇਹ ਚੰਗੇ ਲਾਇਆ ਹੈ। ਬਸ ਕਰਦੀ
ਛੱਡ ਦੇ, ਤਾਂ ਡੇਗਦਾ ਨਹੀਂ ਹੈਗਾ, ਹੁਣ ਉਧਰ ਲਾ ਦੇਖੋ।
ਆ ਦੇਖੋ ਮਿੱਤਰੋ, ਪੂਰਾ ਕੰਮ ਜੋਰਾ ਸ਼ੋਰਾ ਤੇ ਚੱਲ ਰਿਹਾ ਹੈ।
ਕਿਹੜਾ ਕੱਲੇ ਕੱਲੇ ਨਟ ਪਾ ਲਓ, ਉਦੋਂ ਬਾਅਦ ਉੱਧਰ ਨਟ ਪਾਉਂਦੇ ਆ।
ਇੱਕ ਮਿੰਟ, ਕਿਵੇਂ
ਕੀ ਕਹਿੰਦਾ? ਬਸ ਦੂਜੇ ਫੇਰ ਪਤਾ ਨਹੀਂ ਕਾਲੇ ਬੈਠ ਲਾਓ ਕਿਹੜਾ ਯਾਰ, ਉਦੋਂ ਬਾਅਦ।
ਕਰੀ ਚੱਲ, ਵਿੱਚ ਹੀ ਪਾਉ ਭੈਣ ਦੀ। ਫਿਰ ਵੱਟ ਜੇ ਕਰੀ ਜਾਏਗਾ ਜਦੋਂ ਹਜ਼ਾਰ ਬੰਦੇ ਨੇ ਦੇਖ ਲਈ ਹੈ ਨਾ ਬੱਗੂ, ਜਦੋਂ ਹਜ਼ਾਰਾਂ ਬੰਦੇ ਨੇ ਦੇਖ ਲਈ ਵਿੱਚ ਹੀ
ਹਾਂ।
ਅੜਦੇ ਨਹੀਂ ਫਿਰ।
ਇੱਕ ਮਿੰਟ ਲੱਗ ਚੁੱਕਿਆ ਮਿੱਤਰੋ, ਬਸ ਨਟ ਕਸਨੇ ਰਹਿ ਗਏ ਇਹਦੇ।
ਬੰਦ ਕਰ ਦੇ। ਚਲਾ ਕੇ
ਕੇਰਾਂ ਇੱਕ ਮਿੰਟ ਤਾਂ ਖੜ ਗਿਆ ਆਪਣਾ।
ਉਹ ਰੋਕ ਦੇ, ਦੁਬਾਰਾ ਚਲਾਵਾਂ ਦੁਬਾਰਾ। ਰਸਤਾ ਵੱਢੋ ਫਿਰ ਮਿੱਤਰੋ, ਪੂਰਾ ਜ਼ੋਰ ਲੱਗਿਆ ਪਿਆ ਜੱਬਰ ਦਾ, ਹਨਾ ਬੱਗੂ?